ਅੰਮ੍ਰਿਤਸਰ ਦੀਆਂ ਸੜਕਾਂ ਤੇ ਨੰਗੀਆਂ ਤਲਵਾਰਾਂ ਲੈ ਕੇ ਨਿਕਲੇ ਇਹ ਨੌਜਵਾਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਿਰੋਧ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ। ਸੋਸ਼ਲ ਮੀਡੀਆ ਤੇ ਅਫਵਾਹ ਫੈਲਾਈ ਗਈ ਕਿ ਭਾਰਤ ਬੰਦ ਹੈ, ਜਿਸ ਤੋਂ ਬਾਅਦ ਦਾ ਨਜ਼ਾਰਾ ਅੰਮ੍ਰਿਤਸਰ ਦੀਆਂ ਸੜਕਾਂ ਤੇ ਤੁਸੀਂ ਦੇਖ ਸਕਦੇ ਹੋ। ਪੁਲਿਸ ਦੇ ਅਫਸਰਾਂ ਨੇ ਗੱਲ ਸਪਸ਼ਟ ਕਰਦੇ ਹੋਏ ਕਿਹਾ ਕਿ ਸਿਰਫ ਅਫਵਾਹ ਤੋਂ ਬਾਅਦ ਕੋਈ ਬਾਜ਼ਾਰ ਬੰਦ ਨਹੀਂ ਕਰਵਾਇਆ ਜਾ ਸਕਦਾ। ਜੇਕਰ ਕੋਈ ਖੁਦ ਰੋਸ ਵਜੋਂ ਆਪਣੀ ਦੁਕਾਨਾਂ ਬੰਦ ਕਰਨਾ ਚਾਹੁੰਦਾ ਹੈ ਤਾਂ ਕਰ ਸਕਦਾ ਹੈ, ਜ਼ਬਰਦਸਤੀ ਕਿਸੇ ਨੂੰ ਨਹੀਂ ਕਰਨ ਦਿੱਤੀ ਜਾਵੇਗੀ।
ਸ਼ਰਾਰਤੀ ਅਨਸਰਾਂ ਵੱਲੋਂ WhatsApp ਵਗੈਰਾ ਤੇ ਸੋਸ਼ਲ ਮੀਡੀਆ ਤੇ ਮੈਸੇਜ ਪਾ ਕੇ ਅੱਜ ਦੀ ਬੰਦ ਕਰਨ ਵਾਸਤੇ ਕਿਹਾ ਗਿਆ ਸੀਗਾ, ਜਦੋਂ ਕਿ ਇਹ ਕੋਈ ਕਾਲ ਅੱਜ ਬੰਦ ਦੀ ਨਹੀਂ ਹੈਗੀ ਕਿਸੇ ਕਿਸੇ ਏਜੰਸੀ ਵੱਲੋਂ। ਤੋਂ ਉਹਦੇ ਵਾਸਤੇ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਮੁਤਾਬਕ ਸਾਰੇ ਏਰੀਆ ਦੇ ਵਿੱਚ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਆ, ਫੋਰਸ ਲਾਈ ਗਈ ਆ, ਤਾਂ ਕਿ ਲੋਕਾਂ ਨੂੰ ਇਨਸਿਕਿਉਰਿਟੀ ਮਹਿਸੂਸ ਨਾ ਹੋਵੇ ਤੇ ਕੋਈ ਵੀ ਬੰਦਾ ਜਿਹੜਾ ਆ ਉਹ ਜ਼ਬਰਦਸਤੀ ਆ ਕੇ ਕੋਈ ਦੁਕਾਨ ਵਗੈਰਾ ਬੰਦ ਨਾ ਕਰਵਾ ਸਕੇ। ਰੋਸ ਮੁਜ਼ਾਹਰਾ ਕਰ ਸਕਦਾ ਕੋਈ ਆ ਕੇ, ਜਿਹੜਾ ਕੋਈ ਸ਼ਾਂਤੀ ਨਾਲ ਆ ਕੇ, ਉਹ ਉਹਦਾ ਹੱਕ ਹੈ, ਪਰ ਜ਼ਬਰਦਸਤੀ ਨਹੀਂ ਕਰ ਸਕਦਾ ਕੋਈ ਜਿਹੜਾ ਜ਼ਬਰਦਸਤੀ ਆ ਕੇ ਕਿਸੇ ਦਾ ਕੋਈ ਵਪਾਰਕ ਅਦਾਰਾ ਜਾਂ ਕੋਈ ਦੁਕਾਨ ਬੰਦ ਕਰਾਵੇ।